ਸਵਾਹ ਬਣ ਗਈ ਬਸ, ਟਾਇਰ ਮੱਚ ਗਏ ਚਾਰੇ।
ਟਾਇਰ ਮੱਚ ਗਏ ਸਾਰੇ, ਕੱਲਾ ਲੋਹਾ ਰਹਿ ਗਿਆ।
ਚਾਰੇ ਟਾਇਰ ਮੱਚ ਗਏ, ਕੱਲਾ ਲੋਹਾ ਰਹਿ ਗਿਆ, ਲੋਹਾ ਵੀ ਨਹੀਂ ਕੰਮ ਦਾ ਰਹਿਣਾ। ਬੜਾ ਯਾਰ, ਕੀ ਕਰੂ ਗਰੀਬ ਬੰਦਾ ਨਾ।
ਪਿੱਛੋਂ ਲੱਗੀ ਅੱਗ? ਪਿੱਛੋਂ ਬਾਈ, ਉਹ ਮੋੜ ਤੋਂ ਵੀ ਲੱਗੀ ਆ। ਜੇ ਕਿਤੇ ਉਹਦੀ ਨਾ ਹੋ ਜਾਂਦਾ, ਜੋ ਪਤਾ ਲੱਗ ਫੇਰ ਤਾਂ ਇਹ ਤਾਂ ਉਰੇ ਆ ਕੇ ਮੱਚੀਆਂ।
ਉਹ ਆਹ ਘਰ ਕੋਲੇ ਡਿੱਗੀਆਂ ਪਈਆਂ, ਆਹ ਮਗਰ ਆਹ ਗੇਟਾਂ ਕੋਲੇ। ਇਹਨਾਂ ਨੂੰ ਵੀ ਲੱਗੀ, ਉਹ ਗੱਠਾਂ ਜਿਹੀਆਂ ਨੂੰ ਵੀ ਲੱਗੀ।
ਚਾਰੇ ਟਾਇਰ ਮੱਚ ਗਏ ਬਈ ਯਾਰ, ਤਾਰਾਂ ਨਾਲ ਲੱਗ ਗਈ ਅੱਗ। ਟਰੈਕਟਰ ਕੱਢ ਲਿਆ ਹਨਾ ਬਾਬਾ ਜੀ, ਇੰਨਾ ਸ਼ੁਕਰ।
ਸਿਲੰਡਰ ਕਿੱਥੇ ਆ?
ਟਰੈਕਟਰ ਗਾਹਾਂ ਛੱਡੇ ਕੱਢ ਕੇ। ਬਾਈ ਨੇ ਡਹੀ ਲਾ ਕੇ ਕਾਹਲੀ ਕਾਹਲੀ, ਜਦੋਂ ਲੱਗ ਰਹੀ ਸੀ ਕਹਿੰਦੇ ਅੱਗ ਤਾਂ ਤਾਰਾਂ ਨੂੰ।
ਅੱਛਾ।
ਤੇ ਤਾਰਾਂ ਨੂੰ ਪਿੱਛੋਂ ਲੱਗ ਕੇ ਤਾਰਾਂ ਨਾਲ ਤਾਂ ਹਾਂ ਗੱਠਾਂ ਨੂੰ।
ਤਾਰਾਂ ਨੂੰ ਲੱਗ ਰਹੀ ਲੱਗੀ ਆ?
ਇੱਥੋਂ ਬੁੜੀ ਨੇ ਬੋਲ ਮਾਰਿਆ ਬਾਈ ਨੂੰ ਜਾਂਦੇ ਨੂੰ ਤਾਂ, ਕਹਿੰਦੇ ਬਾਈ ਅੱਗ ਲੱਗ ਰਹੀ ਹੈ ਯਾਰ, ਕਹਿੰਦਾ ਰੋਕ ਲਾ। ਤੇ ਫੇਰ ਰੋਕਿਆ ਉਹਨੇ, ਦੋ ਤਿੰਨ ਵਾਰਾਂ ਕਿਹਾ ਕਹਿੰਦੇ ਬੁੜੀ ਨੇ, ਫੇਰ ਰੋਕਿਆ ਉਹਨੇ, ਫੇਰ ਛੇਤੀ ਛੇਤੀ ਡਹੀ ਲਾ ਕੇ ਤੇ ਫੇਰ ਟਰੈਕਟਰ ਕੱਢ ਕੇ ਇੱਥੇ ਗਾਹਾਂ ਕਰਤਾ ਸੀਗਾ। ਚਾਰੇ ਟਾਇਰਾਂ ਦੇ ਪੜਾਕੇ ਪੈ ਗਏ, ਨਵੀਆਂ ਜੋੜੀਆਂ ਸੀ ਚਾਰੇ ਕਹਿੰਦੇ।
ਘਰ ਤੋਂ ਉੱਤਰ ਗਏ ਸੀ। ਟਰੈਕਟਰ ਕਿੱਥੋਂ ਦਾ ਇਹ ਜੰਗਾੜਾ?
ਹੈਂ?
ਕਿੱਥੋਂ ਦਾ ਜੰਗਾੜਾ ਇਹ?
ਪਤਾ ਨਹੀਂ, ਆ ਬਾਈ ਖੜੇ ਹੈਗੇ, ਕਹਿੰਦੇ ਹੁਣੀ ਭਰ ਪੂਰੀ ਸੀ ਹਜੇ ਅਸੀਂ ਮਗਰੋਂ।
ਅੱਛਾ।
ਹਾਂ। ਬੜਾ ਯਾਰ ਹਨਾ, ਕੀ ਯਾਰ ਤਾਂ।
ਓਏ ਸਾਨੂੰ ਤਾਂ ਇਸ ਕਿਤੇ ਆ ਇੱਥੇ ਖੜੀ ਨੂੰ ਟਰਾਲੀ ਜੀ।
ਕਿੰਨਾ ਜੋੜੀ, 50,000 ਦੀ ਜੋੜੀ ਹੈ ਟਾਇਰਾਂ ਦੀ ਨਵੀਂ।
ਮੱਚ ਗਈ।
ਦੋ ਜੋੜੀਆਂ ਮੱਚ ਗਈਆਂ, ਚਾਰ ਟਾਇਰ ਹੁੰਦੇ ਹੈਗੇ, ਚਾਰੇ ਮੱਚ ਗਏ।
ਹਾਏ ਓਏ, ਕੀ ਯਾਰ ਹਨਾ ਯਾਰ। ਢੱਡ ਮੰਨ ਕੇ ਟਰਾਲਾ ਮਸਾਂ ਦਾ ਇੱਥੋਂ ਅਗਲੇ ਨੇ।
ਗਰੀਬਾਂ ਕੋਲੇ ਵਿਚਾਰਿਆਂ ਕੋਲੇ ਉਹ ਤੇ ਹੂ ਕਿਰਾਏ ਤੇ। ਹੁਣ ਨਾਲੇ ਤਾਂ ਸਾਰੇ ਦਾ ਸਾਰਾ ਟਰਾਲਾ ਦੇ ਭਰਨਾ ਹੀ ਪਊਗਾ ਇਹ।
ਹਾਂ।
ਸਾਰਾ ਸੀਜ਼ਨ ਮਰ ਗਿਆ ਵਿਚਾਰਿਆਂ ਦਾ, ਮਿਹਨਤ ਕਰਕੇ ਜਿਹੜਾ ਸਾਰੇ 2 ਰੁਪਏ ਬਣਾਏ ਹੋਣਗੇ।
ਜਿਹੜਾ ਚੱਲ ਟਰਾਲਾ ਤਾਂ ਭਾਵੇਂ ਉਹ ਹੋ ਜੂਗਾ, ਟੋਤਾ ਵੀ ਜਿਹੜਾ ਜੋੜੀ ਮੱਚ ਗਈ, 50,000 ਦੀ ਜੋੜੀ ਮੱਚ ਗਈ। ਕਿਵੇਂ ਕਾਲੂ? ਹੋਰ? ਅਸੀਂ ਇੱਥੇ ਕੰਮ ਕਰੇ, ਸਾਨੂੰ ਤਾਂ।
ਪਤਾ ਲੱਗਿਆ ਫਾਇਰ ਕਰੀ ਜਾਂਦੇ।
ਕੀ ਪਤਾ ਕਿੱਡੀ ਕੁ ਦੂਰੋਂ ਲੱਗੀ ਹੈ, ਪਤਾ ਹੀ ਨਹੀਂ ਲੱਗਿਆ ਹੋਣਾ ਬਾਈ ਨੂੰ ਵਿਚਾਰੇ ਨੂੰ। ਹੁਣ ਇਹਦਾ ਕਿਹੜਾ ਜੀ ਕਰਦਾ ਸੀ ਉਹ ਕਰਨ ਨੂੰ।
ਉੱਥੋਂ ਲੱਗੀ ਆ ਪਿੱਛੋਂ।
ਗੱਡੀ ਆ ਗਈ ਓਏ। ਆਉਂਦੀ ਹੈ ਫਿਰ ਫਾਇਰ ਬ੍ਰਿਗੇਡ। ਹੁਣ ਟਾਇਰ ਤਾਂ ਮੱਚ ਗਏ, ਚੱਲ ਯਾਰ ਟਰਾਲੇ ਤਾਂ ਉਹ ਕੁਛ ਤਾਂ ਬਚਤ ਰਹੂ। ਹੈਂ? ਅੱਗ ਬੁਝੇ ਤੋਂ ਬਾਅਦ ਹੀ ਆਉਂਦੀ ਹੁੰਦੀ ਹੈ, ਜਦੋਂ ਖੇਤਾਂ 'ਚ ਲੱਗੀ ਹੋਵੇ ਨਾ ਅੱਗ, ਆਪਾਂ ਲਾ ਦਈਏ, ਉਦੋਂ ਆਉਂਦੀ ਹੁੰਦੀ ਹੈ ਤੁਰਤ ਤਾਂ। ਉਦੋਂ ਮੌਕੇ ਤੇ ਆ ਜਾਂਦੀ ਹੈ ਜਮਾਂ।
ਉਹ ਆਇਆ ਸੀਰਾ ਵੀ।
ਹੈਂ?
ਸੀਰਾ ਵੀ ਆ ਗਿਆ। ਸੀਰਾ ਕਹਿੰਦਾ ਹੁਣ ਨਹੀਂ ਆਉਂਦਾ।
ਫਾਇਰ ਬ੍ਰਿਗੇਡ ਆ ਗਈ, ਦੇਖਦੇ ਆਂਗੇ ਕੀ ਬਣਦਾ। ਮਗਰੋਂ ਹੀ ਬੰਦਾ ਤਾਂਹਾਂ ਚੜ੍ਹ ਕੇ ਆਵੇ ਜੇ ਓਏ, ਫੇਰ ਨਹੀਂ ਲੋਟ ਆਉਂਦਾ।
ਗਲ ਚ ਪੈ ਜਾਣਗੀਆਂ ਤਾਰਾਂ।
ਹੈਂ? ਕਿਉਂ? ਜਦੋਂ ਨੂੰ ਇਹ ਖਿੱਚਣਗੇ ਮੈਨੂੰ ਲੱਗਦਾ। ਨਾਲ ਖਿਚਾ ਦੋ ਨਾ ਓਏ ਪਾਈਪ ਪੂਪ।
ਉਹ ਵੀਡੀਓ ਵਿੱਚ ਵਾਹਵਾ ਕੁਝ ਦਿਖਾਉਂਦੇ ਹੁੰਦੇ ਆ, ਵੀਡੀਓ ਵਿੱਚ ਤਾਂ।
ਵੀਡੀਓ 'ਚ ਹੀ ਦਿਖਾਉਂਦੇ ਹੁੰਦੇ ਆ ਇਕੱਲਾ। ਇੱਕ ਜਣਾ ਲੈ ਕੇ ਵਗ ਜਾਓ, ਖਿਚਾ ਦਿਓ ਯਾਰ ਛੇਤੀ ਛੇਤੀ।
ਤੁਹਾਡੇ ਵਾਰ ਚ, ਤੁਹਾਡੇ ਵਾਰ ਚ ਆਇਆ। ਅੱਛਾ, ਚਨੀਰਾ ਤਾਂ ਇੱਕ ਮਿੰਟ ਖੜਾ ਫਿਰ।
ਲਾਈਟਾਂ ਲੂਟਾਂ ਤਾਂ ਕੱਟੀਆਂ ਕੇ ਦੱਬ ਦਿਓ ਛੇਤੀ ਯਾਰ। ਸੀਰਾ ਹੱਸੀ ਜਾਂਦਾ ਓਏ।
ਉਹਨੂੰ ਕਿਹੜਾ ਨੁਕਸਾਨ ਹੁੰਦਾ। ਇਹਦੇ ਨਾਲ ਤਾਂ ਮੱਛੀ ਮੋਟੀ ਚਲਾ ਲੈ।
ਇੰਨਾ ਇੰਨਾ ਕੀ ਮਾਰਦੀਆਂ ਇਹ ਓਏ?
ਹਾਈ ਪ੍ਰੈਸ਼ਰ ਤਾਂ ਬਣੀ ਨੀ। ਉਹ ਰੇਸ ਕਰਦੇ ਮਾੜੀ ਜਿਹੀ।
ਰੇਸ ਕਦੋਂ ਕਰੂ ਫਿਰ? ਇੱਕ ਜਣਾ ਇੱਧਰ ਸਾਈਡ ਤੇ ਹੋ ਜਾਓ ਨਾ, ਇੱਧਰਲੇ ਪਾਸੇ ਯਾਰ, ਘਰ ਵਾਲੇ ਪਾਸੇ ਭਜਾ ਦਿਓ ਸਾਈਡ ਤੋਂ। ਇਹਨਾਂ ਨੂੰ ਮੈਨੂੰ ਲੱਗਦਾ ਟ੍ਰੇਨਿੰਗ ਨਹੀਂ ਹੁੰਦੀ ਯਾਰ, ਸਾਈਡਾਂ ਤੋਂ ਘਰ ਵਾਲੇ ਪਾਸੇ ਹੋ ਨਾ, ਦੋਨੇ ਪਾਸਿਓਂ ਕਹਿ ਦੇਣਾ।
ਇਹ ਤਾਂ ਪ੍ਰਾਈਵੇਟ ਲਾ ਦੇ।
ਟ੍ਰੇਨ ਘਰ ਵਾਲੇ ਪਾਸਿਓਂ ਲੱਗਣ ਭਜਾਉਣਾ, ਇੱਧਰੋਂ ਇੱਕ ਜਣਾ ਇੱਧਰ ਤਾਂ ਲੱਗ ਜੇ, ਮੂਹਰੋਂ ਭਜਾਈ ਜਾਂਦੇ ਹੈਗੇ।
ਇਹਦਾ ਫੋਕੀ ਜੀ ਪਾਉਣ ਵਾਲਾ ਥੱਲੇ ਪਈ ਭਜਾਈ ਜਾਂਦੇ, ਤਾਂ ਵਾਲੇ।
ਓਏ ਉਹਨਾਂ ਨੂੰ ਕਹੇ ਘਰ ਵਾਲੇ ਪਾਸਿਓਂ ਭਜਾ ਦਿਓ ਪਹਿਲਾਂ, ਸੇਕ ਤਾਂ ਘਟੇ। ਉਹ ਇਹਨਾਂ ਨੂੰ ਟ੍ਰੇਨਿੰਗ ਹੀ ਨਹੀਂ ਹੈਗੀ ਮੈਨੂੰ ਲੱਗਦਾ ਇੰਨੀ। ਘਰ ਵਾਲੇ ਪਾਸਿਓਂ ਭਜਾ ਦਿਓ, ਸੇਕ ਤਾਂ ਘਟੇ। ਹੋਰ ਇੱਕ ਜਣਾ ਉਧਰ।
ਓ ਬਾਈ, ਇੱਕ ਜਣਾ ਸਾਈਡ ਤੇ ਹੋ ਜਾ, ਇੱਧਰਲੀ ਸਾਈਡ ਤੇ।
ਓ ਬਾਈ, ਘਰ ਵਾਲੇ ਪਾਸੇ ਹੋ ਜਾ, ਇੱਧਰੋਂ ਸੇਕ ਤਾਂ ਘਟੂਗਾ।
ਰਿੰਬ ਰੁੰਬ ਤਾਂ ਬਚਣਗੇ ਯਾਰ, ਟਾਇਰਾਂ ਕੱਲੋਂ ਕੰਨੀਓਂ ਬੁਝਾ ਦਿਓ ਪਹਿਲਾਂ। ਉਹ ਰਿੰਬ ਵੀ ਜਾਣਗੇ, ਨਹੀਂ ਸਾਰੇ ਰਿੰਬ ਮੱਚਣਗੇ, ਰਿੰਬ ਤਾਂ ਬਚ ਜਾਣਗੇ। ਇਹਦਾ ਪਾਣੀ ਹੈ ਨਹੀਂ ਯਾਰ, ਇਹ ਕੀ ਕਰਦੀ ਹੋਊਗੀ ਅੱਗ, ਕਿੱਥੋਂ ਬੁਝਾਉਂਦੀ ਹੋਊ ਇਹ? ਪ੍ਰੈਸ਼ਰ ਤਾਂ ਹੈ ਨਹੀਂ ਇਹਦਾ।
ਹੋਰ ਉਹਦਾ ਬੜਾ ਪ੍ਰੈਸ਼ਰ, ਉਹਦਾ ਦੁੱਗਣਾ ਇਹਦੇ ਨਾਲੋਂ।
ਇਹਨੇ ਪ੍ਰੈਸ਼ਰ ਢਿੱਲਾ ਜਿਹਾ ਕਰ ਰੱਖਿਆ ਗਾ। ਇਹਦਾ ਡਰੀ ਜੇ ਜਾਂਦਾ, ਮੈਨੂੰ ਫੜਾ ਪਾਈਪ ਉਹਨੂੰ ਕਦੇ। ਸੀਰੇ ਕਾਨੂੰ ਤਾਂ ਨਹੀਂ ਡੇਂਗੂ ਹੁੰਦਾ। ਰੁਪਈਏ ਸਾਰੇ ਭਰਨੇ ਪੈਣਗੇ ਹਨਾ ਬਈ ਉਹ।
ਹੋਰ ਔਖਾ ਹੋਣਾ ਟਰਾਲਾ 50,000 55,000 ਰੁਪਏ ਦਾ ਕਿਰਾਏ ਕਿਰਾਏ ਦੀ ਹੈ।
ਅੱਛਾ।
55,000 ਰੁਪਏ ਸੀਜ਼ਨ ਦਾ ਕਿਰਾਇਆ, ਪਤਾ ਨਹੀਂ ਮਹੀਨੇ ਦਾ।
ਅੱਛਾ।
ਹੂੰ। ਬਾਕੀ ਚਾਸੀ ਤਾਂ ਚਾਸੀ 2-2.5 ਲੱਖ ਰੁਪਏ ਦੀ ਬਣਦੀ ਹੈ।
ਤੇ ਬਾਕੀ ਜੋੜੀਆਂ ਮੱਚ ਗਈਆਂ ਜਿਹੜੀਆਂ। ਹਾਂ, ਤੇ ਜੋੜੀਆਂ ਮੱਚ ਗਈਆਂ ਦੋ ਹਨਾ।
ਹਾਂ।
ਲੱਖ ਰੁਪਈਏ ਦਾ ਟਾਇਰ ਹੀ ਉੱਡ ਗਏ।
ਵਾਲਾ ਹੋ ਗਿਆ ਭੈਣ ਦਾ।
ਹੋਰ ਉਹ ਤਾਹਾਂ ਪੈ ਗਈ, ਉਹ ਮਾਰੀ ਥੱਲੇ ਜਾਂਦਾ ਉੱਥੇ। ਉਹਨੂੰ ਕਹਦੇ ਪਹਿਲਾਂ ਅੱਗ ਤਾਂ ਬੁਝਾ ਦੇ, ਧੂੰਆਂ ਤਾਂ ਬਾਅਦ ਚ ਦੇਖੀ ਜਾਊ।
ਗੱਲ ਹੈ ਨਾ, ਟ੍ਰੇਨਿੰਗ ਹੀ ਲਈ।
ਹੈ ਹੀ ਨਹੀਂ ਟ੍ਰੇਨਿੰਗ ਕਿੱਥੋਂ ਆ।
ਮੀਂਹ ਵਾਲਾ ਹੋ ਗਿਆ।
ਵੀ ਮਾੜਾ ਮੋਟਾ ਕਦੇ ਵੀ ਆਹ ਦੇਖੋ ਵੀ ਭਾਈ ਆਹ ਗਟੇ ਕਰੇ ਮੁਲਾਜ਼ਮ ਬੁਝਾਓ, ਮੁਲਾਜ਼ਮ ਬੁਝਾਈ ਜਾਂਦੇ।
ਬੋਲੀ ਜਾਂਦੇ ਹੈਗੇ, ਹੁਣ ਕੀ ਬੋਲੇ ਵਿਚਾਰੇ ਗਰੀਬਾਂ ਦਾ ਉਹ ਹੋ ਗਿਆ, ਨੁਕਸਾਨ ਹੋ ਗਿਆ ਯਾਰ।
ਕਾਤੇ ਕਾਤੇ
ਚਾਰੇ ਡੋਰ ਜੋੜੀਆਂ, ਦੋਨੇ ਜੋੜੀਆਂ ਮੱਚੀਆਂ, ਚਾਰੇ ਟਾਇਰ।
ਹੋਰ ਭੈਣ ਲੱਖ ਰੁਪਈਆ ਨੁਕਸਾਨ। ਇਹ ਕਿਹੜਾ ਹੁਣ ਇਹਦਾ ਅੱਗ ਤੇ ਪਾਣੀ ਥੋੜੀ ਪਾਉਂਦੇ ਆ।
ਯਾਰ ਤੂੰ ਖੇਤ ਅੱਗ ਲਾ ਦੇ ਆਪਣੇ ਖੇਤ, ਉਹਦੀ ਆ ਜਾਂਦੀ ਲੋਕੇਸ਼ਨ, ਉਹਦੀ ਚੱਕੀ ਜਾਂਦੀ ਲੋਕੇਸ਼ਨ।
ਉਹੀ ਤਾਂ ਕਾਹਨੂੰ ਯਾਰ, ਤੂੰ ਐਂ ਕਰ, ਕਿਸੇ ਨਾ ਕਿਸੇ ਹਮਲਾ ਕਰਨਾ, ਫਾਇਰ ਬ੍ਰਿਗੇਡਾਂ 10 ਆਉਣਗੀਆਂ।
ਹਾਂ, ਪਹਿਲਾਂ ਹੀ ਖੜੀਆਂ ਹੁੰਦੀਆਂ ਉੱਥੇ ਤਾਂ।
ਉਹੀ ਤਾਂ ਗੱਲ ਹੈ ਇਹਦਾ, ਹੁਣ ਉਹੀ ਗੱਲ ਹੈ, ਲੋਕਾਂ ਨੂੰ ਬੁੱਧੂ ਬਣਾਉਣਾ ਯਾਰ ਬਸ। ਹੈਂ।
ਹੁਣ ਤਾਂ ਕੀ ਕੰਟਰੋਲ ਕਰਿਆ, ਟਾਇਰ ਤਾਂ ਮੱਚ ਗਏ ਚਾਰੇ।
ਉਹ ਦੇਖੀ, ਉਹ ਦੇਖੀ ਪਰਾਂ ਦਾ ਪ੍ਰੈਸ਼ਰ ਹੀ ਨਹੀਂ ਹੈਗਾ ਉਹਦਾ।
ਪਹਿਲੀਆਂ ਹੀ ਪੜਾਕਾ ਮਾਰ ਗਏ।
ਇਧਰੋਂ ਦਾ ਫੁੱਲ ਪ੍ਰੈਸ਼ਰ, ਉਧਰੋਂ ਪ੍ਰੈਸ਼ਰ ਦੇਖੀ।
ਹੈਂ, ਤੇ ਹੋਰ ਬੁੜੀਆਂ ਨੇ ਦੱਸਿਆ ਤਾਂ ਲੰਘੇ ਜਾਂਦੇ ਨੂੰ। ਬੁੜੀ ਕਹਿ ਕੇ ਗਈ ਆ, ਕਹਿੰਦੀ ਵੀ ਅੱਗ ਲੱਗ ਰਹੀ ਹੈ ਬਾਈ ਕਹਿੰਦਾ।
ਬਾਈ ਕਹਿੰਦਾ ਦਾ ਟਰੈਕਟਰ ਕੱਢਤਾ ਕਹਿੰਦਾ।
ਤੇ ਹੋਰ ਉਹਦੇ ਉਹਨੇ ਤੁਰਤੀ ਡਹੀ ਲਾਤੀ ਉਹਦੀ।
ਸਾਨੂੰ ਵੀ ਬਾਅਦ ਚ ਫੋਨ ਕਰਿਆ ਸੀ ਠਾ
ਇਧਰੋਂ ਪ੍ਰੈਸ਼ਰ ਹੀ ਨਹੀਂ ਹੈਗਾ।
ਪ੍ਰੈਸ਼ਰ ਕਿਸੇ ਦਾ ਹੀ ਨਹੀਂ ਦੋਨਾਂ ਦੀ ਕੀ ਉਹ ਹੈ, ਇਹ ਤਾਂ ਕਿਤੇ ਸਾਰੀ ਨਾ ਵਜਾ।
ਸਾਨੂੰ ਦੂਜੀ ਟਰਾਲੀ ਦਾ ਡਰ ਸੀ, ਅਸੀਂ ਵੀ ਟਰਾਲਾ ਭਰਿਆ ਸੀ ਨਾ, ਸਾਨੂੰ ਦੂਜੀ ਟਰਾਲੀ ਦਾ ਡਰ ਸੀ, ਉਹਦਾ ਅਸੀਂ ਅੱਠਾ ਲਾ ਕੇ ਤੋਰੇ, ਸਾਨੂੰ ਅਸੀਂ ਉਹ ਨਾ ਕਿਤੇ ਸਾਡੀ ਮੱਚ ਜੇ।
ਅੱਛਾ, ਤੁਹਾਨੂੰ ਐ ਸੀਗਾ ਵੀ ਉਹ ਉਦੋਂ ਨਾ ਲੱਗ ਜੇ ਤਾਰਾਂ ਨਾਲ ਹੈ।
ਇਹਦਾ ਹਾਂ, ਇਹਦਾ ਤਾਂ ਸਾਨੂੰ ਭਰੋਸੇ ਨਹੀਂ ਸੀ ਭੈਣ ਦਾ।
ਉੱਚੀ ਵੀ ਨਹੀਂ ਯਾਰ ਸੀਗੀ ਇਹ ਤਾਂ ਹਨਾ, ਇੰਨੀ ਲੱਗੀ ਬੜੀ ਯਾਰ ਹਨਾ।
ਉੱਚੀ ਹੈ ਨਹੀਂ ਜੀ। ਵਜਨ ਵੀ ਇਕੱਠਾ ਸਾਰਾ ਸਾਰਾ ਰੰਗ ਨਾ ਮੱਚ ਕੇ ਚਾਰੇ ਚਾਰੇ ਮੱਚ ਗਏ, ਇਹਨੂੰ ਕੀ ਪਤਾ ਭਾਵੇਂ ਥੱਲੇ ਦਾ ਡਿੱਗ ਪਿਆ ਟਰਾਲਾ।
ਟਾਇਰ ਬਚ ਰਿਹਾ ਉਹ ਕਹਿੰਦੇ ਇੱਧਰਲਾ ਇੱਕ ਹਾਂ ਉਹ ਕਹੀ ਜਾਂਦਾ ਗਾ। ਸਹੀ ਗੱਲ ਆ।
ਐਂ ਤਾਂ ਵੀ ਚੱਲ ਉੱਚੀ ਹੁੰਦੀ ਆ ਹੁਣ ਨਹੀਂ।
ਬਈ ਕੋਈ ਹੁਣ ਇਹਦਾ ਬਚ ਗਏ।
ਆਰਮੀ ਆ ਗਈ ਬਈ, ਆਰਮੀ ਆ ਗਈ, ਆਰਮੀ ਆ ਗਈ, ਆਰਮੀ।
ਕੱਲ ਛੁੱਟੀ ਆਇਆ ਤੇ ਭੈਣ ਕਰਤੀ ਫਿਰ।
ਠੀਕ ਆ,
ਹਲੋ ਵੀ
ਕੱਲ ਆਇਆ ਓਏ।
ਇੰਨੇ ਕੇ ਨਾਲ ਜੁੜ ਕੇ ਕੱਲ।
ਇਹ ਤਾਂ ਕੁਛ ਨਹੀਂ ਜੁੜਿਆ, 7 ਬੰਦੇ ਜੁੜੇ ਸੀ ਅਜੇ ਨਾ। ਇਹਦਾ ਲਾਈਵ ਕੀਤਾਗਾ।
ਬਲੌਕ ਕਰਿਆ ਬਲੌਕ।
ਆਹ ਟਰੈਡ ਸੀਗਾ ਬਾਈ, ਬਾਈ ਨੇ ਟਰੈਡ ਕੱਢ ਲਿਆ ਉਹਦੀ।
ਟਰੈਕਟਰ ਨਾ ਜਾਏ ਕਹਿੰਦਾ, ਮੈਂ ਕਹਿੰਦਾ ਪ੍ਰਾਣ ਜਾਏ ਟਰੈਕਟਰ ਨਾ ਜਾਏ।
ਚੱਲ ਟਰੈਡ ਤਾਂ ਬਚ ਗਿਆ ਯਾਰ, ਗਰੀਬ ਦਾ ਨੁਕਸਾਨ ਹੋ ਗਿਆ ਬਾਈ। ਕਹਿੰਦੇ ਯਾਰ ਟਰਾਲਾ ਨਾ ਕਿਰਾਏ ਤੇ ਲੈਤਾ ਹੋਇਆ ਸੀਗਾ ਲੱਖ ਰੁਪਈਏ ਚ, ਸੀਜ਼ਨ ਦਾ ਪਤਾ ਨਹੀਂ ਮਹੀਨੇ ਦਾ ਕੀਤਾ ਸੀ, ਪਤਾ ਨਹੀਂ ਸੀਜ਼ਨ ਦਾ, ਸ਼ਾਇਦ ਤੱਕ ਸੀਜ਼ਨ ਦਾ ਕੀਤਾ ਹੋਊਗਾ।
ਇਹ ਵੱਧਦੀ ਇਹਦੇ ਨਾਲ ਪ੍ਰੈਸ਼ਰ ਬੜਾ ਵੱਧਦੀ ਆ ਬਾਈ, ਅਸੀਂ ਦੇਖਿਆ ਉੱਥੇ।
ਉਹ ਧੁਖਦੀ ਆ ਫਿਰ ਇਹ।
ਨਾਲੇ 19 ਲਾ ਕੇ ਭੇਜਦੇ ਆਂ ਆਪਾਂ ਤਾਂ। ਜਾਂ ਅਸੀਂ ਵੀ ਲਾਉਣੇ, ਸਾਨੂੰ ਕਿਹੜਾ।
ਇਹਦਾ ਭਾਈ ਪਾਣੀ ਨਾਲ ਸਮਾਂ ਵੱਧਦੀ ਹੈਗੀ ਆ ਦੇਖੀ।
ਪਾਤੀ ਹੈਂ? ਵੀਡੀਓ ਪਾਤੀ।
ਚੱਲੀ ਜਾਂਦਾ, ਲੈ ਇਹ ਵੀ ਪਾਈ ਆ।
ਨਹੀਂ ਫਰਕ ਆ, ਦੇਖ ਪਾਣੀ ਕਿੰਨਾ ਪਾਇਆ ਪਿਆ ਤਾਂ ਵੀ
ਇੱਕ ਅੱਧਾ ਪ੍ਰੈਸ਼ਰ ਤਾਂ ਹਾਂ ਮਾਰ ਦੋ।
ਤੇਰਾ ਪਾਣੀ ਕਿਤੇ ਉੱਪਰ ਤੋਂ ਸੀ ਕਿਰਾਏ ਤੇ ਕਿਰਾਇਆ ਕਰਦੇ ਸੀਗੇ।
ਹਾਂ, ਦੋਨੇ ਇੱਕ ਤਾਂ ਤਾਹਾਂ ਤਾਹਾਂ ਮਾਰੀ ਜਾਓ ਹੁਣ ਬਾਈ। ਇੱਥੇ ਰੱਖ ਬਾਈ, ਇੱਥੇ ਮਾਰੀ ਚੱਲ।
ਚਲਾਉਂਦਾ ਕਿਹੜਾ ਮੁੰਡਾ ਸੀ?
ਉਹ ਖੜਾ ਉਧਰ ਬਾਈ।
ਕਿੱਥੇ ਖੜਾ?
ਆ ਬਾਈ ਸੀਗਾ।
ਉਹ ਚਲਾਉਂਦਾ ਸੀ। ਬੀਮਾ ਨਹੀਂ ਹੋਇਆ ਇਹਦਾ?
ਆ ਬਾਈ ਚਲਾਉਂਦਾ ਸੀਗਾ ਬਾਈ ਯਾਰ, ਗਰੀਬ ਮਾਰ ਹੋ ਗਈ ਵਿਚਾਰੇ ਦੀ।
ਨਾ ਮਗਰੋਂ
ਐ ਹੁਣ ਕਿੱਥੇ ਪਤਾ ਲੱਗਦਾ ਐਡੀ ਐਡੀ ਉੱਤੇ ਟਰਾਲੀ ਤੇ ਮਗਰ ਯਾਰ।
ਟਾਇਰ ਤਾਂ ਕੱਢ ਲੈ।
ਵੱਜਿਆ ਕੋਈ ਟਾਇਰ?
ਰਿੰਬਾਂ ਨੂੰ ਵੀ ਖਤਮ ਕਰ ਦੂ ਅੱਗ, ਰਿੰਬਾਂ ਨੂੰ ਵੀ ਖਤਮ ਕਰ ਦੂ, ਨਹੀਂ ਤਾਂ ਰਿੰਬ ਤਾਂ ਬਚ ਜਾਣਗੇ।
ਲੈ ਆਊਂ ਚੱਕ ਕੇ ਮੈਂ। ਹੈ ਲੋੜ ਆ ਤਾਂ ਮੈਨੂੰ ਦੱਸ ਦੀ ਤੂੰ, ਮੈਂ ਲੈ ਜੂ ਮੈਂ। ਕੋਈ ਨਹੀਂ, ਲੈ ਜੂ ਚੱਕ ਕੇ ਮੈਂ। ਕੋਈ ਤੜ ਕੋਈ ਨੀ, ਕੋਈ ਨਹੀਂ, ਕੋਈ ਨਹੀਂ। ਤੁਰ ਗਈ ਤੇਰੀ।
ਨਾ ਮਗਰੋਂ ਲੱਗੀ ਅੱਗ ਤਾਂ ਇਹ ਤਾਂ ਬਾਅਦ ਚ ਮੱਚੀਆਂ ਨੇ।
ਬਸ ਬਈ ਬਸ, ਅੱਗ ਬੁਝ ਗਈ। ਤੂੰ ਤਾਂ ਰਹਿਣ ਦੇ।
ਟਾਇਰ ਮੱਚ ਗਏ, ਰਿੰਬ ਬਚ ਜਾਣਗੇ, ਰਿੰਬ ਬਚ ਜਾਣ ਤਾਂ ਵੀ ਚਲ ਹੋ ਨਹੀਂ, ਰਿੰਬ ਵੀ
ਰਿੰਬ ਦਾ ਬਚੂਗਾ।
ਰਿੰਬ ਢਲ ਜਾਂਦੇ ਆ, ਭਾਵੇਂ ਲੋਹਾ ਪਤਲਾ ਲੋਹਾ ਹੁੰਦਾ ਉਹ।
ਅੱਗ ਤਾਂ ਦੇਖ ਤੂੰ ਕਿੰਨੀ ਬਾਹ ਭੈਣ ਦੀ ਤਾਂ ਆਈ ਨੂੰ ਚੱਲ ਜੂ ਅੱਗ ਜਿੱਥੇ ਉਹ।
ਜਿੰਨਾ ਇਹਨੇ ਸੀਜ਼ਨ ਲਾਇਆ ਹੋਣਾ ਸਾਰਾ ਇੱਧਰ ਹੋ ਜੂਗਾ।
ਹੋਰ।
ਵਧੀਆ।
ਸੀਜ਼ਨ ਲਾ ਕੇ ਵੀ ਨੀ ਖੜਾ ਸੱਟਣਾ ਬਈ।
ਪਰਤੀ ਕੋਲੋਂ ਹੀ ਪੈਣੀ 10
4.5 ਲੱਖ ਦਾ ਇਹ।
ਨਹੀਂ ਨਹੀਂ, ਇਹ ਤਾਂ ਬਚ ਜੂਗਾ ਸਾਰਾ ਟਰਾਲਾ ਤਾਂ।
ਟਾਇਰ ਹੀ ਪੈਣਗੇ।
ਆਹ ਵਿੱਚ ਟਰਾਲੀ।
ਚਲ ਊਂ ਹੁਣ ਤਾਂ ਬਚਤ ਰਹਿ ਗਈ।
ਭੈਣ ਚਲਾਵੇ ਟਰਾਲੇ ਹੀ ਬਚ ਰਵੇ ਕੱਲਾ ਹੋਈ
ਤਾਂ ਟਾਇਰ।
ਕਿੰਨਾ ਮਾਲ ਵੀ ਇੱਥੇ ਸਾਰਾ?
100 ਸੀ ਬਈ।
100 ਕੁਆਂਟਲ।
200 ਰੁਪਏ ਕੁਆਂਟਲ, 20,000 ਦਾ।
ਪਤਾ ਭਰਨ ਚ ਬਈ।
ਫਿਰ ਮੰਨ ਕੇ ਅੰਦਾਜ਼ਾ 22,000 ਦਾ ਲਾ ਲਾ, 20 22 ਜੇ 220 ਦਾ ਟਾਇਰ ਲਾ ਲਾ, ਮੇਨ ਚੀਜ਼ ਤਾਂ ਟਾਇਰਾਂ ਦਾ। ਲੱਖ ਰੁਪਏ ਦੇ ਗਏ।
ਟਰਾਲੀ ਸੀ 70,000 ਦੀ ਕੱਲੀ।
ਹੈ?
70,000 ਦੀ ਪਰਾਲੀ ਸੀ।
ਨਹੀਂ, ਇੰਨੇ ਦੀ ਨਹੀਂ।
20,000 ਦੀ ਆ।
ਹੈ?
20 ਰੁਪਏ ਅਸੀਂ ਆ ਮੈਂ ਆਹੀ ਕਰਦਾ, ਮੈਂ ਮਸ਼ੀਨ ਤੇ ਖੜਾ ਕੇ ਆਇਆ।
20। ਹਾਂ।
ਮੈਂ ਕਹਿੰਦਾ ਵੀਰਾ ਬੱਦੀ ਚੱਲੀ ਜਾਂਦੀ ਸਾਡੀ।
ਕਿੱਥੇ ਚੱਲੇ ਜਾਂਦੀ? ਤੇ ਤੁਹਾਨੂੰ ਵੀ ਪਤਾ ਹੋਣ ਲੱਗ ਗਿਆ।
ਮੈਂ ਤਾਂ ਨਹਾਉਣ ਆਇਆ ਸੀ ਘਰੇ, 2 ਦਿਨ ਹੋ ਗਏ ਘਰੇ ਨਹੀਂ ਆਇਆ।
ਨਾਲ ਫਿਰ ਟੂਟੀ ਚੱਲੀ ਜਾਂਦੀ।
ਹੁਣ ਨਾ ਆਇਆ
ਉਹ ਟਰੈਕਟਰ ਕਰਦਾ ਸ਼ੁਕਰ ਆ ਨਾ।
ਉਹ ਟਰੈਕਟਰ ਕਹਿੰਦਾ ਕਿਹੜਾ ਡਰਾਈਵਰ ਸੀ?
ਓਏ ਉਹ ਬਾਈ ਨੂੰ ਦਾ ਫਿਰ ਆ ਸੀਗਾ ਬਾਈ, ਆ ਬਾਈ ਸੀ।
ਇਹ ਹਿੰਮਤ ਵਾਲਾ ਬਾਈ ਟਾਇਰ ਕੱਢ ਗਿਆ, ਨਹੀਂ ਤਾਂ ਦੂਜਾ ਹੁੰਦਾ ਨਾ ਅਗਲਾ ਆਪ ਭੱਜ ਲੈਂਦਾ।
ਉਹ ਅਸੀਂ ਉੱਥੇ ਰਿਸ਼ਤੇਦਾਰੀ ਚ ਆਈ ਜਾਂਦੇ ਸੀ, ਉੱਥੇ ਰਾਹ 'ਚ ਨਾ ਤਾਰਾਂ ਐ ਕੱਟ ਮਾਰਿਆ ਉਹਨੇ, ਤਾਰਾਂ ਸੀਗੀਆਂ ਜਿਵੇਂ ਕੱਟ ਮਾਰਦੇ ਬੰਦਾ, ਇੱਧਰ ਤਾਰਾਂ ਲੱਗ ਗਈ।
ਬਲੌਗ ਬਣਾ ਕੇ ਪਾ ਦੇਣਾ ਇੱਕ ਲੱਖ ਵੀ ਝੰਡੇ ਮਿੰਟ ਤੇ ਲੱਗੀ ਅੱਗ।
ਲਾਈਵ ਕੀਤੀ ਆ ਮੈਂ ਤਾਂ।
ਲਾਈਵ ਨਾਲੋਂ ਬਣਾ ਦੇ ਸ਼ਾਰਟ।
ਹਾਂ, ਉਵੇਂ ਵੀ ਠੀਕ ਆ।
ਵੱਡਾ ਕੋ ਪਾਣੀ ਚਲਾਇਆ ਇਹਨਾਂ ਨੇ, ਉਹ ਤਾਂ ਲੱਗਿਆ ਜਿਹੜਾ ਇਹਦਾ ਟੈਂਕੀ ਮੁੱਕ ਗਈ।
ਉਹ ਛੇਤੀ ਬੁਝਾਉਂਦਾ ਹਨਾ ਓਏ।
ਤਾਂ ਤੇ ਵੀ ਉਹਨਾਂ ਨੇ।
ਫਿਰ ਉਹ ਥੱਲੇ ਥੱਲੇ ਨਹੀਂ ਵੱਜਦਾ ਸੀ।
ਟਾਈਮ ਵੀ ਲਾਉਣਾ ਇਹਨਾਂ ਨੇ, ਫਿਰ ਗਾਂ ਵੀ ਲੈਣੀ, ਗਾਂ ਵੀ ਲੈਣੀ।
ਪਾਣੀ
ਹਾਂ, ਮਾਸ਼ਾ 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 ਉਹੀ ਦੇਖੀ ਮਾਸ਼ਾ ਮਾਸ਼ਾ।
ਕੇ ਮੁੜ ਜਾਣ ਫੇਰ ਇਹਨਾਂ ਨੂੰ ਤਨਖਾਹ ਕੌਣ ਦਊ?
ਹੈ?
ਉਹਦੀ ਵਜ੍ਹਾ ਕੇ ਮੁੜ ਜਾਣ, ਇਹਨਾਂ ਨੂੰ ਤਨਖਾਹ ਕੌਣ ਦਊ? ਮੁੱਕ ਗਿਆ ਪਾਣੀ ਮੇਰੇ ਹਿਸਾਬ ਨਾਲ।
ਇਹ ਤਾਂ ਸਰਕਾਰੀ ਆ।
ਪਾਣੀ ਕਿੰਨਾ ਕੁ ਯਾਰ,
ਉਹਦੇ ਨਾ ਹੋਵੇ ਪਰ ਇਹਨਾਂ ਨੇ ਜਵਾਬ ਕਿਹੜਾ ਉਹਦਾ ਕਰਦੇ ਕਿਤੇ ਪ੍ਰੈਸ਼ਰ ਜੇ ਸਾਰਾ।
ਉਹ ਪਾਣੀ ਤਾਂ ਹਜੇ ਇਦੋਂ ਪਹਿਲਾਂ ਕਿੱਥੇ ਮੁੱਕ ਗਿਆ ਉਹ।
ਆਪਣਾ ਵਾਲਾ ਬਾਲਾ ਪਾਣੀ ਪਹਾਰਾ ਹੀ ਮਾਰਦਾ ਕੱਲਾ ਉਹ।
ਪਾਣੀ ਉਹ ਚ ਬਹੁਤ ਪੈਂਦਾ, ਐਵੇਂ ਲੱਗਦਾ।
ਕਿੰਨਾ ਕੁ ਪਾਣੀ ਹੋਊ ਇਹਦੇ ਚ?
ਉਹ ਚ ਤਾਂ ਘੱਟੋ ਘੱਟ ਪੈਂਦਾ ਉਹ 30-40 ਹਜ਼ਾਰ ਲੀਟਰ।
ਟੈਂਕੀ ਟੂੰਕੀ ਨਹੀਂ ਉਹਦੇ ਵੀ ਪਿੰਡ ਚ?
ਹੈ?
ਟੈਂਕੀ ਨਹੀਂ ਦੂਜੀ?
ਟੈਂਕੀ, ਛੋਟੀਆਂ ਟੈਂਕੀਆਂ ਦਾ ਫਿਰ ਕੀ ਕਰਨਗੀਆਂ?
ਇਹਦਾ ਪ੍ਰੈਸ਼ਰ
ਆਂਦਾ ਜੇ ਮੁੱਕ ਗਿਆ ਟੋਬੇ ਚ ਭਰ ਲਿਆ ਨੂੰ ਅੱਗ ਤਾਂ ਵਜਾਵਾਂ।
ਇਹਨੂੰ ਟੋਬੇ ਹੀ ਲਾਹ ਦੇ ਬੈਕ ਕਰਕੇ ਲਈ ਜਾਂਦੇ।
ਟੋਬੇ ਚ ਲਾ
ਓਏ ਇਹਦਾ ਇੰਨਾ ਪਾਣੀ ਦਾ
ਹਾਂ ਹਨਾ ਓਏ, ਫਿਰ ਆਈ ਨਹੀਂ ਪਤਾ ਭੈਣ ਦਾ ਡਹੀ ਵੀ ਨਾ ਨਿਕਲ ਮੁੜ ਕੇ।
ਹਾਂ, ਉਹ ਟਾਇਰ ਤਾਂ ਬਚ ਗਿਆ।
ਘਰੇ ਤਾਂ ਹੀ ਯਾਰ ਟੋਬੇ 'ਚ ਹੀ ਤਾਰਦੇ ਭੈਣ ਦੀ ਲੱਕੜ।
ਟਰੈਕਟਰ ਵੀ ਤਾਰ ਦਿੰਦੇ।
ਲੱਖ ਰੁਪਏ ਦਾ ਨੁਕਸਾਨ ਤਾਂ ਹੁੰਦਾ ਵੀ ਨਹੀਂ, ਦਵਾਈ ਟ੍ਰੇਨਾਂ ਕੱਢ ਲੈਂਦੇ ਵਿੱਚੋਂ।
ਹਾਂ, ਆਪ ਹੀ ਦੇਣਾ ਓਏ। ਹੋਰ ਗੋਤਾ ਰਹਿ ਗਏ ਸੀ ਆਪਣੀ 10-15 ਹਜ਼ਾਰ ਦੀ ਪੱਕੀ ਸੀ।
ਨਾ ਚੱਲ ਨਾ ਲੈਂਦੇ, ਗਰੀਬ ਸੀ ਘੱਟ
ਕੋਚ ਓਏ, ਆ ਪੈਪ ਵੱਢ ਕੇ ਸਿਰੇ ਕੀ ਮੋਟਰ ਤੇ ਚੜਾ ਲਾਂਗੇ, ਮੱਛੀ ਦੇ ਲੋੜ ਹੀ ਨਹੀਂ, ਨਾਲੇ ਪ੍ਰੈਸ਼ਰ ਵੱਧ ਬਣੂ।
ਸਹੀ ਗੱਲ ਆ।
ਐਂ ਵੱਡੀ ਹੋਏ।
ਗ੍ਰਾਈਂਡਰ ਚੱਕ ਲਿਆ ਮੈਂ ਗੁਰੂ ਕੋਲ ਸੀ ਦੇਖ ਲਾ।
ਚਲੋ ਚੱਲੀਏ ਤੁਸੀਂ ਤਾਂ।
ਮਾਸੀ ਨੇ ਪੈਪ ਮਗਰ ਬਦਲ ਫੜਦਾ ਨਾ।
ਲਾਈ